ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ ਇਹਨੂੰ ਘਮਾਉਣੀ ਨਹੀਂ ਆਂਦੀ ਉਹ ਚੁੱਪ ਕਰਾ ਗੁਜਰਾਤ ਜੁੱਤੀਆਂ ਨਾਲ ਖਾਲੀ ਦਾ ਅੱਛਾ ਮੈਂ ਜਸਵੀਰ ਸਿੰਘ ਚਲਾੰਗ ਛੋਟੇ ਕਿਸਾਨਾਂ ਦਾ ਆਗੂ ਇਹਦੇ ਵਿੱਚ ਅੱਜ ਸਮਾਜ ਸਾਡਾ ਇਦਾਂ ਹੋ ਗਿਆ ਪਸ਼ੂਆਂ ਨਾਲੋਂ ਵੀ ਭੇੜੇ ਵਰਤੀਰੇ ਹੋ ਰਹੇ ਆ ਮਨੁੱਖਾਂ ਦੇ ਨਾਲ ਜਿਹਦੇ ਵਿੱਚ ਸੁਰੱਖਿਆ ਕਰਨੀ ਹੁੰਦੀ ਆ ਪੁਲਿਸ ਨੇ ਤੇ ਸਰਕਾਰ ਨੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਪਰ ਤੁਸੀਂ ਪੂਰੇ ਸੰਸਾਰ ਨੇ ਦੇਖਿਆ ਜੋਧਾ ਥਾਣੇ ਦੇ ਵਿੱਚ ਇੱਕ ਜਿਹੜੀ ਨੌਜਵਾਨ ਲੜਕੀ ਆ ਜਿਹੜੀ ਮੁਲਾਜ਼ਮ ਸੀ ਪੁਲਿਸ ਦੀ ਉਹ ਆਪਾਂ ਪਹਿਲਾਂ ਦੁਖੀ ਸੀਗੀ ਆਪਣੇ ਪੁਲਿਸ ਵਿਭਾਗ ਦੇ ਬੁਲਾਜਮਾ ਤੋਂ ਉਹਦੇ ਵਿੱਚ ਉਹਨੇ ਆਪਣੇ ਅਫਸਰਾਂ ਨੂੰ ਵੀ ਸ਼ਿਕਾਇਤਾਂ ਕੀਤੀਆਂ ਜਿਹਦੇ ਵਿੱਚ ਕਿਨੇ ਡੀਐਸਪੀ ਐਸਐਸਪੀ ਨੂੰ ਵੀ ਦੱਸਿਆ ਵੀ ਇਹਨਾਂ ਨੂੰ ਮੁਲਾਜ਼ਮ ਤੰਗ ਕਰਦੇ ਆ ਖਾਸ ਕਰਕੇ ਮੁੰਸ਼ੀ ਤੇ ਪੁਲਿਸ ਵਾਲਿਆਂ ਨਾਲ ਮੈਂ ਸੰਪਰਕ ਕਰਨਾ ਚਾਹਿਆ ਉਹਨੇ ਕਿਹਾ ਜੀ ਘਰੋਂ ਦੁਖੀ ਆ ਦੇਖੋ ਕਿੱਡੀ ਪੁਲਿਸ ਮੁਲਾਜ਼ਮਿਆਂ ਉਹ ਵੀ ਤੇ ਉਹ ਵੀ ਪੁਲਿਸ ਮੁਲਾਜ਼ਮਿਆਂ ਇਹ ਆਪਣੇ ਮੁਲਾਜ਼ਮਾਂ ਨੂੰ ਕਿੱਦਾਂ ਬਚਾਉਂਦੇ ਆ ਅੱਜ ਸਾਲੇ ਐਡੇ ਹਲਕਾ ਗਏ ਮੁਲਾਜ਼ਮੇ ਉਹ ਪੁਲਿਸ ਦੇ ਜਿਹੜੇ 80% ਗਲਤ ਲੋਕ ਆ ਇਹਨਾਂ ਸੈਡੂ ਆ ਜਾ ਕੰਮ ਹੀ ਹੋ ਜਾ ਐਡੇ ਹਲਕਾ ਗਏ ਬਈ ਦੂਜੇ ਬੰਨੇ ਵੀ ਜਿਹੜੇ ਮੁਲਾਜ਼ਮ ਆ ਇਹ ਪੁਲਿਸ ਵਾਲੇ ਇੱਧਰ ਆ ਜਾਓ ਨਵੀਂ ਪੁਰੀ ਤਿਆਰ ਆ ਉਹ ਤੁਹਾਡੀਆਂ ਜੇ ਧੀਆਂ ਨਹੀਂ ਤੁਹਾਡੀ ਭੈਣਾਂ ਵਰਗੀ ਆ ਕੰਜਰੋ ਇਹਦੇ ਵਿੱਚ ਜਿਹੜੇ ਚੰਗੇ ਅਫਸਰ ਪੰਜਾਬ ਲੈਵਲ ਦੇ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਵੀ 20% ਬੰਦੇ ਅਫਸਰ ਚੰਗੇ ਆ ਪੰਜਾਬ ਲੈਵਲ ਦੇ ਇੱਕ ਵਧੀਆ ਅਫਸਰ ਨਾਲ ਮੈਂ ਗੱਲ ਕੀਤੀ ਜਿਹਨਾਂ ਮੇਰੇ ਚੰਗੇ ਸਵਾਨਦੇ ਆ ਤੁਸੀਂ ਲੈ ਵੀਡੀਓ ਦੇਖਿਆ ਐਸ ਐਚਓ ਕੰਟਰੋਲ ਰੂਮ ਡੀ ਐਸ ਪੀ ਐਸ ਐਸ ਪੀ ਆਈ ਜੀ ਸਾਰਿਆਂ ਨਾਲ ਸੰਪਰਕ ਕਰਦਾ ਸੀ ਕਾਲ ਡੀ ਆਈ ਜੀ ਜਾਈ ਜੀ ਨਾਲ ਮੇਰਾ ਸੰਪਰਕ ਹੋਇਆ ਉਹਨੇ ਥੋੜਾ ਹਲੇ ਖੁਲਾਸੇ ਕਰ ਤੋ ਕਰਤੀ ਆ ਪਰ ਇਹ ਕਹਿੰਦਾ ਉਹਦਾ ਗਲਾ ਘੁੱਟ ਕੇ ਬਲਾਤਕਾਰ ਕਰਕੇ ਉਹ ਕੁੜੀ ਮਾਰ ਕੇ ਟੰਗਤੀ ਹੁਣ ਸੀਦੀ ਗ੍ਰਿਫਤਾਰੀ ਹੋ ਗਈ ਪਹਿਲਾ ਕਹਦੇ ਉਹ ਨਾ ਤੋਂ ਮੱਤਿਆ ਕਰ ਲਈ ਮੱਤ ਮੱਤਿਆ ਨਹੀਂ ਕੀਤੀ ਹਰ ਬੰਦੇ ਨੂੰ ਪਤਾ ਵੀਡੀਓ ਜਿਨ੍ਹਾਂ ਨੇ ਸੋਸ਼ਲ ਮੀਡੀਆ ਨੇ ਗੱਲ ਸਬੂਤ ਪੈਦਾ ਕਰਤੇ ਜਿਹੜੀ ਸੀਬੀਆਈ ਨੂੰ ਜਾਂ ਹੋਰ ਕਿਸੇ ਨੂੰ ਜਾਂਚ ਦੇ ਵਿੱਚ ਬਹੁਤ ਜ਼ਿਆਦਾ ਇਹ ਹੈਗੇ ਆ ਜਿਹੜ ਸਹਾਈ ਆ ਤੇ ਪਬਲਿਕ ਦੇ ਵਿੱਚ ਵੀ ਸੀਆਈਡੀ ਦੇ ਸੀਬੀਆਈ ਨਾਲੋਂ ਜ਼ਿਆਦਾ ਬੁੱਧੀਮਾਨ ਲੋਕ ਆ ਇੰਟੈਲੀਜੈਂਟ ਲੋਕ ਆ ਪਰ ਥੋੜੇ ਲੋਕ ਝੱਕਦੇ ਆ ਧੀਆਂ ਪੈਣਾ ਵਾਲੇ ਹੁਣ ਮੈਂ ਇੱਥੇ ਗੱਲ ਇਹ ਕਰਦਾ ਇਹਨੂੰ ਆਹ ਸਾਈਡ ਨੂੰ ਆ ਜਾ ਆਜਾ ਇਧਰ ਆ ਐਸਾਈਡ ਨੂੰ ਆਜਾ ਇਹ ਗੱਲ ਕਰਦਾ ਇਹ ਕਿਸ ਜੋਧਾ ਥਾਣੇ ਦੀ ਨਹੀਂ ਗੱਲ ਅੱਗੇ ਨੂੰ ਆਇਆ ਯਾਰ ਤੂੰ ਆ ਤੇਰੇ ਹੱਥ 'ਤੇ ਟੁੱਟੇ ਹੋ ਗੱਲ ਇਹ ਜੋਧਾ ਥਾਣੇ ਦੀ ਨਹੀਂ ਇਹੋ ਗੱਲ ਬਹੁਤ سارے ਪੰਜਾਬ ਦੇ ਥਾਣਿਆਂ 'ਚ ਇਹ ਵਰਤੀਰਾ ਚੱਲ ਰਿਹਾ ਪਿਛਲੇ ਕਈ ਸਾਲਾਂ ਦਾ ਚੱਲ ਰਿਹਾ ਤੇ ਹੁਣ ਵੀ ਚੱਲਦਾ ਮੌਜੂਦਾ ਇਹਦੇ ਵਿੱਚ ਗੱਲਾਂ ਮੁਲਾਜ਼ਮ ਇੱਕ ਬੁਣਸੀ ਉਹ ਇੱਕ ਮਾਰੀ ਲਾਸ਼ ਨੂੰ ਪੱਖੇ ਨਾਲ ਮੈਨੂੰ ਟਾਂਕੇ ਦਿਖਾ ਦੇਵੇ ਇਹ ਡੀਜੀਪੀ ਸਿਰੇ ਸਿਰੋਟੇ ਨੂੰ ਮੈਂ ਕਹਿੰਨਾ ਤੇ ਬਾਕੀ ਇਹ ਗੱਲ ਕਰਦੇ ਆ ਪੁਲਿਸ ਦੇ ਜਿਹੜੇ ਵੱਡੇ ਅਫਸਰ ਆ ਉਹ ਚੀਜ਼ ਨੂੰ ਛਪਾਉਂਦੇ ਆ ਪਰ ਜਿਹੜੇ ਮੇਰੇ ਅਫਸਰ ਨਾਲ ਵਧੀਆ ਸਬੰਧ ਆ ਗੱਲ ਹੋਈ ਆ ਉਹਨਾਂ ਨੂੰ ਤੁਸੀਂ ਲੈ ਵੀਡੀਓ ਚ ਦੇਖਿਆ ਵੀ ਆ ਮੈਂ ਅਫਸਰਾਂ ਨੂੰ ਕਹਿੰਦਾ ਵੀ 20% ਪੁਲਿਸ ਦੇ ਵਧੀਆ ਅਫਸਰ ਆ ਤੇ ਵਧੀਆ ਮੁਲਾਜ਼ਮ ਆ ਤੇ ਇਹ ਕੁੜੀ ਨਾ ਵਿਚਾਰੀ ਨਾ ਕਿਹਦੀ ਤੀ ਪਹਿਣੀ ਆ ਪੰਜਾਬ ਦੀਆਂ ਤੀਆਂ ਪਹਿਣਾ ਸਾਂਝੀਆਂ ਹੁੰਦੀਆਂ ਸਾਰਿਆਂ ਦੀਆਂ ਜੇ ਪੰਜਾਬ ਦੇ ਲੋਕਾਂ ਨੂੰ ਪੂਰੀ ਅਣਖ ਗੈਰ ਤੇ ਜਾਗ ਗਈ ਜਾਗਦੀ ਆ ਅੱbredਾ ਤਾਂ ਕੋਈ ਆਗੂ ਚਾਹੀਦਾ ਤੇ ਜੋਧਾ ਥਾਣੇ ਨੂੰ ਅੱਗ ਲੱਗ ਜਾਣੀ ਆ ਅੱਗ ਲੱਗ ਜਾਣੀ ਜੋ ਉਹ ठाੜੇ ਨੂੰ ਕਿਉਂਕਿ ਉੱਥੇ ਦੇ ਮੁਲਾਜ਼ਮਾਂ ਨੇ ਰਲ ਕੇ ਉਹਨੂੰ ਕੁੜੀ ਨੂੰ ਟੰਗਿਆ ਇੱਕ ਜ਼ੁਲਮ ਨੂੰ ਛਿਪਾਇਆ ਕਹਿੰਦੇ ਜੇ ਕੋਈ ਅਪਰਾਧ ਕਰਕੇ ਉਹਦੀ ਕੋਈ ਹੈਲਪ ਕਰਦਾ ਜਾਂ ਕੋਈ ਉਹਨੂੰ ਪਨਾਹ ਦਿੰਦਾ ਜਾਂ ਘੇੜਾ ਕਰਦਾ ਉੱਤੇ ਵੀ ਪਰਚਾ ਹੁੰਦਾ ਇਹ ਮੁਲਾਜ਼ਮਾਂ ਨੇ ਸਬੂਤ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਸੱਚ ਨੂੰ ਜਿਹੜਾ ਉਹ ਛਪਾਉਣ ਦੀ ਕੋਸ਼ਿਸ਼ ਕੀਤੀ ਇਹ ਬਹੁਤ ਵੱਡਾ ਇੱਕ ਸਕੈਂਡਲ ਆ ਇਹਦਾ ਪੰਜਾਬ ਦਾ ਮੁੱਖ ਮੰਤਰੀ ਵੀ ਸਪਸ਼ਟੀਕਰਨ ਇਸ ਚੀਜ਼ ਤੇ ਦਵੇ ਹੁਣ ਇੱਥੇ ਗੁਜਰਾਂ ਨੇ ਕਹਿਤਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਇਹ ਸਾਡੇ ਪਖਤਾਂ ਦੀ ਜਿਹੜੀ ਲੂਸਾ ਲਈ ਫਿਰਦਾ ਹਾਲਾਤ ਪੰਜਾਬ ਦੇ ਏਡੇ ਗੰਦੇ ਆ ਜਿਹੜੇ ਹੋਰ ਇੱਥੇ ਬੰਦੇ ਕਹਿੰਦੇ ਜਿਹੜੇ ਪੁਲਿਸ ਦੇ ਮੁਲਾਜ਼ਮ ਆ ਇਹੋ ਵੱਡੇ ਅਫਸਰਾਂ ਨੂੰ ਕੁੜੀਆਂ ਸਪਲਾਈ ਕਰਦੇ ਆ ਜਿਹੜੀਆਂ ਹੋਰ ਵੀ ਕਿੱਤਿਆਂ ਜਿਆ ਸਕੂਲਾਂ ਕਾਲਜਾਂ ਦੇ ਵਿੱਚ ਵੀ ਇਹ ਹਾਲ ਹੋ ਰਿਹਾ ਜਿਹੜੇ ਪੈਂਟਸਪੈਂਸੀਪਾਲ ਆ ਪ੍ਰੋਫੈਸਰ ਆ ਇਹ ਸਿੱਖਿਆ ਦੇਣ ਵਾਲੇ ਮਾਸਟਰ ਆ ਟੀਚਰ ਆ ਉਹ ਵੀ ਇਸ ਚੀਜ਼ 'ਚ ਹੈਗੇ ਆ ਅੱਜ ਪੰਜਾਬ ਨੂੰ ਬੇੜਾ ਗਰ ਕਰਕੇ ਰੱਖਤਾ ਜਿਹੜੇ ਕੰਜਰ ਉੱਚੇ ਅਹੁਦਿਆਂ ਤੇ ਬੈਗਾਏ ਤਰਖਾਹਾਂ ਤੇ ਬੈਗਾਏ ਇਹ ਅੱਜ ਭੁੱਖੇ ਮਰਦਿਆਂ ਨੂੰ ਰੋਟੀ ਮਿਲਣ ਲੱਪਾਈ ਨੌਕਰੀ ਮਿਲ ਗਈ ਇਹ ਹੁਣ ਕਹਿੰਦੇ ਹੁੰਦੇ ਨੌਕਰੀ ਕਾਰ ਕੋਠੀ ਤੇ ਕੁੜੀ ਠੀਕ ਆ ਇਹ ਲੋਕਾਂ ਦੀਆਂ ਕੁੜੀਆਂ ਨੂੰ ਆਪਣੀਆਂ ਨਹੀਂ ਕੁੜੀਆਂ ਸਮਝਦੇ ਜਿਹੜੇ ਇਦਾਂ ਦੇ ਕੰਮ ਕਰਦੇ ਇਹਨਾਂ ਦੀਆਂ ਆਪਣੀਆਂ ਧੀਆਂ ਪਣਾ ਵੀਧਾਂ ਦੀਆਂ ਹੁੰਦੀਆਂ ਹੁਣ ਜੇ ਐਸਪੀ ਸਿਲਿੰਦਰ ਸਿੰਘ ਸੀਗਾ ਕਹਿੰਦਾ ਮੈਂ ਨਸ਼ੇ ਨਗਾਉਂਦਾ ਸੀਗਾ ਮੈਨੂੰ ਕੀ ਪਤਾ ਹਤਬਾਦੀ ਆ ਉਹਦਾ ਕੇਸ ਦੇਖਿਆ ਕਿੰਨੀਆਂ ਮੁਲਾਜ਼ਮਾਂ ਨੇ ਕਿਹਾ ਸਾਡੇ ਨਾਲ ਇਹਨਾਂ ਦੁਰਭਿਵਾਰ ਕੀਤਾ ਉਹਦੀ ਨਜਾਇਜ਼ ਲਾਤਵੀ ਨਿਕਲ ਆਈ ਜਿਹੜੇ ਕਹਿੰਦੇ ਡੀਐਨਏ ਟੈਸਟ ਕਰਾ ਲਿਓ ਇਹ ਅੱਜ ਦਾ ਨਹੀਂ ਇਹ ਉਹ ਗੱਲ ਹੋ ਰਹੀ ਇਹ ਕਈ ਸਾਲਾਂ ਦੀ ਹੋ ਰਹੀ ਹੂ ਆ ਤੇ ਕਿਉਂ ਜਿਹੜਾ ਪੋਰਸ਼ਪ ਭਪਾਗ ਇਸ ਚੀਜ਼ ਨੂੰ ਛੁਪਾ ਰਿਆ ਜ਼ੁਲਮ ਨੂੰ ਪੋਰਸ਼ਪ ਭਪਾਗ ਇਸ ਚੀਜ਼ ਨੂੰ ਛੁਪਾ ਰਿਆ ਆ ਪਾ ਆ ਜਾ ਜੇ ਗੱਲਬਾਤ ਹੈਗੀ ਤਾਂ ਸੁਣਦਾ ਤਾਂ ਆ ਜਾ ਵਿੱਚ ਆ ਜਾ ਫੇ ਚੱਕੀ ਦਾ ਨਹੀਂ ਹੁੰਦਾ ਗੱਲ ਕਰਨ ਲੱਗਿਆਂ ਤੇ ਬਾਕੀ ਜਿਹੜੇ ਲੀਡਰ ਆ ਉਹਨਾਂ ਦੀ ਵੀ ਕਰਤੂਤਾਂ ਇਦਾਂ ਦੀਆਂ ਮਾਰੀਆਂ ਆ ਹੁਣ ਨਸ਼ੀਲੇ ਪਦਾਰਥਾਂ ਦੀ ਵੀ ਮੈਂ ਕੈਪਟਨ ਅਮਨਿੰਦਰ ਸਿੰਘ ਗੱਲ ਕਰਦਾ ਦੇਸ਼ ਵਿਦੇਸ਼ ਤੋਂ ਕਈਆਂ ਦੇ ਫੋਨ ਆਏ ਵੇ ਕੈਪਟਨ ਨੇ ਗੁਟਕਾ ਸਾਹਿਬ ਲੈ ਕੇ ਕਸਮ ਖਾਦੀ ਮੈਂ ਨਸ਼ੇ ਬੰਦ ਕਰ ਦੂੰ ਕਿੱਥੇ ਬੰਦ ਹੋਏ ਆ ਪੁਲਿਸ ਵਾਲਿਆਂ ਨੇ ਮਹੀਨੇ ਬਧਾਲਾਏ ਨਸ਼ਿਆਂ ਦਾ ਰੇਟ ਮਹਿੰਗਾ ਹੋ ਗਿਆ ਜਿਹੜੇ ਅੱਗੇ ਥਾਂ ਥਾਂ ਹੋਗਾ ਸੀ ਹੁਣ ਗੋਪਤ ਥਾਂ ਤੇ ਹੋ ਗਿਆ ਅੱਗੇ ਕਿਸੇ ਨੂੰ ਕਿਲੋਮੀਟਰ 2 ਕਿਲੋਮੀਟਰ ਦਾ ਕਿਲੋਮੀਟਰ ਤੇ ਜਾ ਕੇ ਨਸ਼ਾ ਮਿਲ ਵੀ ਜਾਂਦਾ ਸੀ ਪੀਵੀ ਲੈਂਦਾ ਸੀ ਤੋਂ ਕਾਬੂ ਆ ਜਾਂਦਾ ਸੀ ਕਿਉਂ ਘਰਦਿਆਂ ਦੀ ਰੇਂਜ ਚ ਹੁੰਦਾ ਸੀ ਲੋਕਾਂ ਦੀ ਰੇਂਜ ਚ ਹੁਣ 20 20 ਕਿਲੋਮੀਟਰ ਉਰੇ ਦਾਦਾ ਕਿਲੋਮੀਟਰ ਉਰੇ ਪਰੇ ਵੱਡੇ ਬਣ ਗਏ ਜਿੱਥੇ ਕੋਈ ਜਾਣਦਾ ਨਹੀਂ ਮੇਰੇ ਪਿੰਡ ਦੇ ਹੈਗਾ ਕੇਸ ਮੈਂ ਦਾਦ ਦੇਣਾ ਕਲੀਅਰ ਇਹ ਨਾ ਕਹਿਣ ਸਾਡੀ ਧੀ ਪੈਣ ਦੀ ਮਿੱਟੀ ਪੜਤੀ ਸਾਡੇ ਜਵਾਈ ਦੀ ਮਿੱਟੀ ਪੜਤੀ ਹੁਣ ਖਰਲਾ ਪਿੰਡ ਦੇ ਕਹਿੰਦੇ ਤੂੰ ਕਹਿੰਦੇ ਕੈਪਟਨ ਨੂੰ ਮਿਲਣਾ ਸੀ ਮੈਂ ਕਿਹਾ ਮੈਂ ਕਾਹ ਤੋਂ ਮਿਲਣਾ ਮੈਂ ਦਾਹ ਬਰਾਜਿਆ ਦਾ ਰਾਜਾ ਰੰਕਾਂ ਦਾ ਰੰਗ ਕਿਆ ਮੈਨੂੰ ਨਹੀਂ ਮਿਲਦੀ ਲੋੜ ਕਿਉਂਕਿ ਮੈਨੂੰ ਕਿਸੇ ਦੇ ਨਾਲ ਆਪਣੇ ਜਿਹੜੀ ਅਟੈਚਮੈਂਟ ਨਹੀਂ ਲੋੜ ਮੈਂ ਨਿਰਪੱਖ ਬੰਦਾ ਮੈਂ ਰੱਬ ਵਾਲਾ ਮੈਂ 33 ਗ੍ਰਾਹ ਦੇਵੀ ਦੇਵਤਿਆਂ ਦਾ ਵੀ ਮਿੱਤ ਨਹੀਂ ਮੈਨੂੰ ਨਹੀਂ ਕਹਿਣਾ ਚਾਹੀਦੀ ਮੈਨੂੰ ਰੱਬਣਾ ਚਾਹੀਦੀ ਆ ਰੱਬ ਇੱਕ ਸੱਚਾਈ ਆ ਜਿਹੜਾ ਸੱਚਾਈ ਨਾਲ ਜੁੜਦਾ ਉਹ ਸਾਰੇ ਧਰਮਾਂ ਨਾਲ ਜੁੜਿਆ ਹੁੰਦਾ ਸਾਰੇ ਲੋ ਇਥੇ ਨੌਜਵਾਨ ਨੂੰ ਕਿਹਦੇ ਸੱਦਿਆ ਦੂਜਾ ਨੌਜਵਾਨ ਆਇਆ ਉਹ ਮਰ ਗਿਆ ਉਹਦੇ ਵੇਲੇ ਸੂਈ ਚੁੱਭੀ ਉਸੀ ਟੀਕੇ ਦੀ ਦੋਜ ਵੱਧ ਘਟ ਲੱਗ ਗਈ ਉਹ ਮਾਰਿਆ ਗਿਆ ਨਿਕਨਕੇ ਬੱਚੇ ਵਿਚਾਰੇ ਦੇ ਜੇ ਆਪਾਂ ਨਹੀਂ ਗੱਲ ਚੱਕਦੇ ਇਹੋ ਆਜਾ ਇਦਨ ਨੂੰ ਵੀ ਡਰ ਲੱਗਦਾ ਜੇ ਪਰੇ ਹੋ ਜਾ ਫੇ ਆ ਵੀ ਗਿਆ ਬੰਦ ਕਰਕੇ ਇਹਨੂੰ ਅੱਛਾ ਉਹ ਮਾਰਿਆ ਗਿਆ ਜੇ ਜ਼ੁਲਮ ਨੂੰ ਇਦਾਂ ਹੋਊ ਕਾਜੇ ਉਹ ਕਰੂ ਜਿਹੜਿਆ ਕਾਲੂ ਕੇ ਹੋਰਦਾ ਉਜਰੂ ਦੋ ਕਰਦੇ ਉਜਰੇ ਆ ਨਾ ਦੋਨੇ ਕੌੜਮਚਾਰੀਆਂ ਦਾ ਤੇ ਕਿੱਥੋਂ ਬੇ ਨਸ਼ਾ ਬੰਦ ਹੋ ਗਿਆ ਹੁਣ ਤੁਹਾਡੇ ਅੱਜ ਦੀਆਂ ਅਖਬਾਰਾਂ ਦੇਖ ਲਓ ਟਾੜਾ ਆਪਣਾ ਮੁਲਾਜ਼ਮ ਕਿਲੂਆਂ ਦੇ ਵਿੱਚ ਨਸ਼ੀਲੇ ਪਦਾਰਥ ਕਿਲੂਆਂ ਚ ਜਿਹੜੇ ਕਰੋੜਾਂ ਅਰਬਾਂ ਦੀ ਕੀਮਤ ਆ ਛੇਨ ਗਏ ਨਾ 47 ਹੋਰ ਹਥਿਆਰ ਬਾਹਰ ਲੀਆਂ ਕਰਾਂਸੀਆਂ ਫੜੇ ਗਏ ਕਿ ਨਹੀਂ ਫੜੇ ਗਏ ਇੱਥੇ ਕਲਦੀਪ ਚਾਲ ਹੁੰਦਾ ਸੀ ਐਸਐਸਪੀ ਹਿਆਰਪੁਰ ਦੇ ਵਿੱਚ ਉੱਥੇ ਡੀਸੀ ਐਸਐਸਪੀ ਸੈਸ਼ਨ ਜੱਜ ਨੇ ਮੀਟਿੰਗ ਕੀਤੀ ਰੈਲੀ ਕੱਢੀ ਨੋਕਾ ਦੇ ਨੇੜੇ ਲੈ ਕੇ ਸਕੂਲਾਂ ਨਸ਼ਿਆਂ ਦੇ ਵਿਰੁੱਧ ਇਹ ਫਾਰਮੈਲਟੀਆਂ ਨਾ ਮੈਂ ਕਿਹਾ ਕਰੋ ਮੈਂ ਟਾਈਮ ਰੱਖਿਆ ਐਸਐਸਪੀ ਨਾਲ ਮੈਂ ਸੌ ਵਾਰ ਨੂੰ ਗਿਆ ਐਸਐਸਪੀ ਕੋਲ ਕਲਦੀਪ ਚਾਲ ਕੋ ਗੱਲ ਕੱਲ ਦੀ ਕੱਲ ਦੀ ਮਾਹੌਲ ਬਦਲ ਗਿਆ ਐਸਐਸਪੀ ਕਵੇ ਖਰ ਮੈਂ ਹਾਈ ਪਾਈ ਆ ਇਹਨਾਂ ਮੈਂ ਕਿੱਦਾਂ ਗੱਲ ਕਰਾਂ ਫੇ ਮੈਂ ਗੱਲ ਸੁਣ ਲੋ ਮੇਰੀ ਤੁਸੀਂ ਨਸ਼ਿਆਂ ਨਾਲ ਕੀਤਾ ਟਾਈਮ ਖਰਾਬ ਕੀਤਾ ਪਬਲਿਕ ਨੂੰ ਇਦਾਂ ਕੀਤਾ ਤੂੰ ਮੈਨੂੰ ਇਹ ਦੱਸ ਐਸਐਸਪੀ ਨੂੰ ਕਿਹਾ ਕਿੰਨੇ ਪੁਲਿਸ ਮੁਲਾਜ਼ਮ ਨਸ਼ਾ ਪੀਂਦੇ ਆ ਤੇ ਜਾਂ ਜਿਹੜੇ ਵੇਚਦੇ ਆ ਕਿੰਨੇ ਜੇਲੇ ਜਿਹੜੇ ਕਿੰਨਿਆਂ ਦਾ ਮਕਦਮੇ ਆ ਚੁੱਪ ਕਰ ਗਿਆ ਐਸਐਸਪੀ ਉਹ ਫੇਰ ਲੱਗਾ ਕਰਨ ਫੇ ਮੈਂ ਕਿਹਾ ਗੱਲ ਸੁਣ ਮੇਰੀ ਡੀਜੀਪੀ ਨਹੀਂ ਉਹ ਪੰਜਾਬ ਦਾ ਕੰਮ ਕਰਦਾ ਜਿਹਦਾ ਖੂਰੇ ਕੇ ਵੀ ਸੂਬੇ ਦਾ ਕੰਮ ਕਰ ਸਕਦਾ ਡੀਜੀਪੀ ਜੋ ਮੈਂ ਕਰ ਦਿੰਦਾ ਉਹਨੇ ਥੋੜੀ ਹੋਰ ਤਰ੍ਹਾਂ ਰੰਜਿਸ਼ ਰੱਖੀ ਹੋਰ ਰੱਖੀ ਚਲੋ ਮੁੜ ਕੇ ਮੇਰੇ ਗੰਨੇ ਹੀ ਭਾ ਕੇ ਲੱਖ ਹਰਿਆਣਾ ਠਾਣਾ ਦੇ ਵਿੱਚ ਹੀ ਇਹੋ ਐਸਐਸਬੀ ਨੂੰ ਕਹਿੰਦੇ ਦਿੱਤਾ ਮੋੜ ਕੇ 60000 ਨਾਲ ਪਾ ਕੇ ਕੋਈ ਪਰਚਾ ਨਹੀਂ ਕਟਿਆ ਆ ਕਾਨੂੰਨੀਆ ਮੋੜ ਕੇ ਕੈਪਟਨ ਕਹਿੰਦਾ ਮੈਂ ਕਰੂੰਗਾ ਉਹਨੇ ਵੀ ਕੋਈ ਨਹੀਂ ਕੀਤਾ ਅਜ ਤਾਈਂ ਰਖਵਾਰਾਂ ਦੀ ਖਬਰਾਂ ਚੱਬੀਆਂ ਪੱਤਰਕਾਰਾਂ ਨੇ ਫੋਟੋਆਂ ਲਾਈਆਂ ਕੋਈ ਗੱਲ ਹੁਣ ਨਸ਼ਿਆਂ ਦਾ ਕਾਰੋਬਾਰ ਉਦਾਂ ਹੀ ਆ ਨਸ਼ੇ ਮਹਿੰਗੇ ਹੋ ਗਏ ਬਾਰਡਰ ਦੇ ਨਾਲ-ਨਾਲ ਸਾਰੇ ਨਸ਼ੇ ਜਿਹੜੇ ਛੋਟੀ ਉਮਰ ਦੇ ਆ 12 12 14 14 ਸਾਲ ਤੋਂ ਵੀ ਥੱਲੇ ਦੀ ਉਮਰ ਤੇ ਨਸ਼ੇ ਲੱਗ ਗਏ ਉਹਨਾਂ ਦਾ ਕੰਮ ਆ ਕਿਲੋਮੀਟਰ ਲਗਾ ਦਿਓ 2 ਕਿਲੋਮੀਟਰ ਲਗਾ ਦਿਓ ਇਹ ਕਹੇ ਦਾ 20000 ਦਾ ਨਸ਼ਾ ਆ ਉਹਦੇ ਵਿੱਚੋਂ ਅੱਧਾ ਕ ਉਹਨਾਂ ਲਗਾਉਣ ਲਈ ਉਹ ਪੀਲੇ ਦੇ ਉਹਨੂੰ ਵੇਚ ਲੈਂਦੇ ਆ ਉਹ ਲੋਕਾਂ ਦਾ ਤਾਂ ਕਾਰੋਬਾਰੇ ਬਣਵਾਤਾ ਤੁਸੀਂ ਕੋਈ ਕੰਮ ਕੀਤਾ ਨਹੀਂ ਕਰਕੇ ਰਾਜੀ ਆ ਬੰਦੇ ਆ ਮੇਨਾਂ ਸਵੇਰ ਦਾ ਇੱਧਰੋਂ ਆਇਆ ਆ ਇਹ ਦੇਖੋ ਨੱਠ ਪੱਜ ਕਿੰਨੀ ਕਰਨੀ ਪੈਂਦੀ ਆ ਆਪਾਂ ਕਿਰਤੀ ਬੰਦਿਆਂ ਨਾਲ ਵੀ ਦੂਜਿਆਂ ਬਾਕੀ ਉੱਥੇ 8-10 ਜਣੇ ਹੋਰ ਰਸਤੇ 'ਚ ਬੈਠੇ ਹੋ ਸੀਗੇ ਉਹ ਮਸ਼ੀਰਬਾਦੀ ਸੀਗੀ ਇੱਕ ਜ਼ਿਮੀਂਦਾਰ ਕੰਮ ਦੇ ਵਿੱਚ ਫਸਿਆ ਆ ਹੁਣ ਸਕੂਟਰ ਵੀ ਮੈਂ ਆਪਣੇ ਦੇ ਕੰਮ ਕਰਦਾ ਰਿਹਾ ਜੇ ਮੇਰੀ ਕਾਰ ਚੱਲ ਗਈ ਸਟਾਰਟ ਹੈ ਨਹੀਂ ਮੁੜ ਕੇ ਫੇਰ ਇਹਨੂੰ ਚਾਲੂ ਕੀਤਾ ਚਲੋ ਮੋਟਰਸਾਈਕਲ ਵਾਲੋ ਕਿਤੇ ਹੁਰੇ ਪਰੇ ਗਏ ਢੇਰ ਦੇ ਦੋ ਬੋਰੇ ਰੱਖ ਲੈਂਦਾ ਕੋਈ ਹੋਰ ਕੰਮ ਕਰ ਉਹ ਜਾਂ ਸੀਦੇ ਇੱਕ ਡੰਗਰਾ ਮੰਨਾਲੋ ਵੀ ਬਾਧੂ ਫਾਹੇ ਆਏ ਆ ਦੂਜਾ ਮਾਨਸਿਕ ਤੌਰ ਤੇ ਦੇ ਭੋਜਿਆ ਦਿਮਾਗੀ ਤੌਰ ਤੇ ਭੋਜਿਆ ਦਿਲ ਤੇ ਭੋਜਿਆ ਸਰੀਰ ਤੇ ਭੋਜਿਆ ਤਨ ਮਨ ਸਾਰਾ ਨੂੜਿਆ ਪਿਆ ਆਪ ਸਰ ਫੋਨ ਹੀ ਨਹੀਂ ਚੱਕਦੇ ਚਾਰ ਚਾਰ ਦਿਨ ਹੁਣ ਮੈਨੂੰ ਇਸ ਚੀਜ਼ ਦਾ ਸਪਸ਼ਟੀਕਰਨ ਦਵੇ ਜੱਜ ਵੀ ਦੇਣ ਬਈ ਕੱਲਾ ਮੋਰਚੀ ਉਹਨੂੰ ਚੱਕ ਕੇ ਪੱਖੇ ਨਾਲ ਟੰਗ ਸਕਦਾ ਕਿਹੜਾ ਦੁਨੀਆ ਦਾ ਇਨਸਾਨ ਕਹਿ ਦੂਗਾ ਕਿਹੜੀ ਦੁਨੀਆ ਦੀ ਜਾਂਚ ਏਜੰਸੀ ਕਹਿ ਦੂ ਕੱਲੇ ਮੋਰਚੀ ਨੇ ਇਦਾਂ ਦੀ ਕਰਤੂਤ ਕੀਤੀ ਤੇ ਬਾਕੀ ਸਾਰੇ ਸੁੱਤੇ ਹੋ ਸੀਗੇ ਥਾਣੇ ਦੇ ਵਿੱਚ ਬਾਕੀ ਥਾਣੇ ਦੇ ਵਿੱਚ ਮੁਲਾਜ਼ਮਾਂ ਦੀ ਗ੍ਰਿਫਤਾਰੀ ਹੋਵੇ ਇਹ ਐਸਐਚਓ ਵਿੱਚ ਹੈਗਾ ਉਹਦੀ ਵੀ ਗ੍ਰਿਫਤਾਰੀ ਹੋਵੇ ਇਹ ਨਹੀਂ ਲੈਨ ਹਾਜ਼ਰ ਕਰਕੇ ਸਰ ਗਿਆ ਤੇ ਚਾਰ ਦਿਨ ਤੁਸੀਂ ਡਰਾਮਾ ਕਰੋਗੇ ਮੁੜ ਕੇ ਗੱਲ ਫੇਰ ਠੰਡੀ ਰਹਿ ਗਈ ਜੇ ਡੀਐਸਪੀ ਵੀ ਬੇਚੇਗਾ ਉਹਦਾ ਤਾਂ ਵੀ ਨਗਾਲ ਮੁਕੱਦਮਾ ਦਰਜ ਹੋਵੇ ਮੈਂ ਕਹਿੰਦਾ ਜੇ ਐਸਐਸਪੀ ਵੀ ਹੈਗਾ ਉਹਦਾ ਤਾਂ ਵੀ ਪਰਚਾ ਦਰਜ ਹੋਵੇ ਕਲੀਅਰ ਗੱਲ ਇਹੋ ਬਾਕੀ ਇੱਕ ਹੋਰ ਗੱਲ ਸੁਣ ਲੋ ਜਿੱਦਾਂ ਸੁਪਰੀਮ ਕੋਰਟ ਦਾ ਜੱਜ ਹਰਪੁਰ ਚ ਆਇਆ ਸੀ ਕੋਈ ਸਾਲ ਪਹਿਲਾਂ ਉਦੋਂ ਇੱਕ ਐ ਸਚੋ ਨੇ ਮੈਨੂੰ ਕਿਹਾ ਜਸਵੀਰ ਆ ਜੱਜ ਸਾਹਿਬ ਨੇ ਕਰਦੇ ਸੁਪਰੀਮ ਕੋਰਟ ਦੇ ਨਾਲ ਗੱਲ ਇੱਕ ਪਰਦੇ ਦੀ ਗੱਲ ਕਹੀ ਉਸ ਸੱਚਾ ਨਾ ਗੋਪਤ ਰੱਖਣਾ ਕਿ ਉਹਨੂੰ ਪਤਾ ਸੀ ਇਹ ਕਿੱਦਾਂ ਦਾ ਬੰਦਾ ਇਹਨਾਂ ਵੀ ਪਤਾ ਸੀ ਸਖਤੇਨ ਸਿੰਘ ਗੇਲ ਨੇ ਐਸਐਸਪੀ ਨੇ ਮੈਨੂੰ ਕਿਹਾ ਤੈਨੂੰ ਪ੍ਰੀਮ ਕੋਰਟ ਦੇ ਜੱਜ ਨਾਲ ਮੈਂ ਮਲਾਉਣਾ ਉਹਨੇ ਵੱਖਰਾ ਕਿਹਾ ਸੀ ਆਪਣੇ ਗਨਮੈਨਾ ਸਾਹਮਣੇ ਕਹਿੰਦਾ ਉੱਥੇ ਲਾਕ ਆਉਟ ਜੀ ਪਹੁੰਚਦਾ ਮੈਂ ਲਾਕ ਆਉਟ ਜੀ ਗਿਆ ਡੀਸੀ ਨਾਲ ਵੀ ਸੀਗੀ ਇਹ ਡੀਸੀ ਨਾਲ ਐਸਡੀਐਮ ਇਹ ਡੀਸੀ ਸਾਰੇ ਪਤਾ ਸੱਜਣ ਮਿੱਤਰ ਹੈਗੇ ਆ ਪਤਾ ਬੰਦਾ ਵਧੀਆ ਉਹਨੇ ਨਾਲ ਮੈਂ ਚੱਲ ਕੇ ਅੰਦਰ ਚੱਲ ਗਿਆ ਨਾਲ ਇੱਕ ਬੰਦਾ ਹੋਰ ਸੀ ਲੰਬੜਦਾਰ ਹੋਰ ਗਏ ਉੱਥੇ ਇੱਕ ਐਸਐਚਓ ਨੇ ਮੈਨੂੰ ਚੱਕ ਕੇ ਬਾਹ ਪਤੂ ਕੀ ਕਰਨਾ ਦੱਸ ਮੈਂ ਕੀ ਕਰਨਾ ਮੈਂ ਤਾਂ ਹੋਰ ਦੇਸ਼ਾਂ ਲੈਵਲ ਦੇ ਮਸਲੇ ਕਰਨੇ ਸੀ ਜਿਹੜਾ ਅਪਰਾਧ ਵਿਦੋਸਤਾਨ ਭਗਤਾਂ ਦਾ ਪੂਰਾ ਅੰਤਰਰਾਟੀ ਪੱਦਰ ਦਾ ਉਹ ਫੈਲਦਾ ਸੀ ਉਹ ਗੱਲ ਕਰਨੀ ਫੈਲਦਾਂ ਮੈਂ ਸ਼ਸ਼ੇ ਜੱਜ ਨੂੰ ਦੇਤੀ ਹੁਣ ਬਾਈਕੋਟ ਸਿਫ ਰੀਮ ਕੋਰਟ ਨੂੰ ਭੇਜਤੀ ਆ ਮੈਂ ਗੱਲ ਲੰਬੀ ਤਾਂ ਕਰਦਾ ਇਹ ਸਾਰਾ ਸਾਲਾ ਤਾਣਾ ਬਾਣਾ ਹੀ ਹੁਲ ਜਕੇ ਰਹਿ ਗਿਆ ਆ ਉਹਦੇ ਵਿੱਚ ਫੇਰ ਮੈਂ ਕਿਹ ਬੰਦੇ ਨੂੰ ਕਿਹਾ ਜੇ ਨਵੀਂ ਟੈਕਨੋਲੋਜੀ ਆ ਇਹਨਾਂ ਜੁੜੀਏ ਇਹਦਾ ਚੰਗਾ ਲਾਭ ਲਈਏ ਜੇ ਨੌਜਵਾਨ ਪੀੜ੍ਹੀ ਨਵੀਂ ਆ ਜਿਹੜੀ ਆ ਸੋਚਣਾ ਟੈਕਨੋਲੋਜੀ ਦੇ ਅਮੀ ਗੇਮਾਂ ਖੇੜਦੀ ਪੁੱਠੇ ਸਿੱਧੇ ਕੰਮ ਕਰਦੀ ਆ ਜੇ ਇਹੋ ਜੁੜ ਜਾਣੇ ਜਨਾਬ ਮੇਰੀ ਸੋਚਣਾ ਮੇਰੇ ਵਿਚਾਰਾਂ ਨਾਲ ਮੇਰੇ ਨਾਲ ਕਿਤੇ ਨਾ ਕੰਮ ਮਿਲਾਉਣ ਇੱਕ ਬੰਦੇ ਨੇ ਕਿਹਾ ਇਹ ਤਾਂ ਅੱਜ ਕੱਲ ਉਲਟ-ਪੋਲਟ ਕੰਮ ਰਹਿ ਗਿਆ ਇਹ ਤਾਂ ਹਸਕੀ ਟਾਈਪ ਰਹਿ ਗਿਆ ਨਸ਼ੀਲੇ ਪਦਾਰਥ ਰੱਖੋ ਭੇਜਣੇ ਇੱਥੇ ਭੇਜਣੇ ਕੋਟ-ਵਾਲਟ ਜਿਹੜਾ ਹੈ ਸਾਰਾ ਇਧਰ ਨੂੰ ਜੁੜੀ ਹੋਇਆ ਕਿੱਥੇ ਫੇਰ ਉੱਥੇ ਦੀਆਂ ਮੁਲਾਜ਼ਮਾਂ ਨੇ ਵੀ ਕਈਆਂ ਨੇ ਕਿਉਂ ਸੁਪਰੀਮ ਕੋਰਟ ਜਾਜ ਆਇਆ ਹੀ ਅਲਦ ਵਾਲੇ ساری ਪੋਰਸ ਜਿਗੀ ਉਣੀ ਵੀ ਕਿਹਾ ਸਾਨੂੰ ਬਹੁਤ ਤੰਗ ਕਰਦੇ ਆ ਪੁਲਿਸ ਵਾਲੇ ਸਾਡਾ ਜੀਣਾ ਹਰਾਮ ਆ ਸਾਡਾ ਰਖੇਲਾ ਨਾਲੋਂ ਸਾਡਾ ਕੰਜਰੀਆਂ ਨਾਲੋਂ ਪਹਿੜਾ ਹਾਲ ਕਰਦੇ ਆ ਫਿਰ ਮੈਂ ਗੱਲ ਕਈ ਵਾਰੇ ਮੱਠੀ ਮੱਠੀ ਅੰਦਰ ਚੱਕੀ ਵੀ ਸਮਾਜ ਦੇ ਵਿੱਚ ਇਹ ਚੀਜ਼ ਨੂੰ ਹਲੇ ਨੰਨ ਨਗਾ ਕੀਤਾ ਜਾਵੇ ਕਿਉਂ ਜਿਆਦਾ ਜੇ ਖਲਾਰਾ ਪੈ ਜਾਏ ਉਹਨੂੰ ਫਿਰ ਬਿਲਕੁਲ ਹੀ ਖਤਮ ਕਰ ਦੇਣਾ ਚਾਹੀਦਾ ਫਿਰ ਨਾ ਉਹਨਾਂ ਜ਼ੁਲਮ ਬਦੇ ਦਿੱਲੀ ਦੇ ਵਿੱਚ ਇਦਾਂ ਦੀ ਗੱਲ ਹੋਈ ਸਾਰੇ ਜਾਂ ਯੂਐਨਓ ਦਾ ਜਿੰਨਤ ਕਤਨ ਦੇ ਵੀ ਇਹ ਗੱਲ ਦਾ ਨੋਟਸ ਲਿਆ ਸਾਰੇ ਮੁਲਕ 'ਚ ਬੇਇੱਜ਼ਤੀ ਹੋ ਗਈ ਉਹਦਾ ਮਸਲਾ ਫੇਰ ਨਹੀਂ ਹੱਲ ਹੋਇਆ ਫਿਰ ਉਹਦੇ ਤਰਫਰਾਹ ਰਾਤ ਜਾਂਦਾ ਉਹਦੇ ਵਿੱਚ ਜਿਹੜੇ ਐਸਐਚਓ ਆ ਹੁਣ ਸੁਪਰੀਮ ਕੋਰਟ ਦੇ ਜੱਜ ਮਜੂਦਾ ਜੇਐਸ ਖੈਰ ਹਾਈ ਕੋਰਟ ਦੇ ਜੱਜ ਸੁਣ ਇੱਕ ਹਾਈ ਕੋਰਟ ਦਾ ਮਜੂਦਾ ਜੱਜ ਦਿੱਤਾ ਜਾਵੇ ਮੈਨੂੰ ਇੱਕ ਸੁਪਰੀ ਇਹ ਸੁਪਰੀਮ ਕੋਰਟ ਦਾ ਮਜੂਦਾ ਜੱਜ ਦਿੱਤਾ ਜਾਵੇ ਜਿਹੜੇ ਪੁਲਿਸ ਦੇ ਵਿੱਚ ਅਫਸਰ ਆ ਉਹ ਮੈਂ ਆਪਣੀ ਮਰਜ਼ੀ ਨਾਲ ਲਾਉਂਗਾ ਜਿਹੜੇ ਚੰਗੇ ਅਫਸਰ ਆ ਤੇ ਚੰਗੇ ਮੁਲਾਜ਼ਮ ਲਾਉਂਗਾ ਸਾਰਾ ਕੁਝ ਨੰਗਾ ਕਰਕੇ ਬਿਲਕੁਲ ਕਲੀਅਰ ਸਮਾਜ ਦੇ ਮੋਰੇ ਰੱਖ ਦੂੰਗਾ ਜੇ ਜੰਗ ਚੜੀ ਆ ਕੋਈ ਕੇ ਦੀ ਚਿੜੀ ਬਲ ਵੀ ਆਖਰੀ ਫਰਕੇ ਦੇਖੂਗਾ ਕਹਿੰਦੇ ਕੁੜੀਆਂ ਚਿੜੀਆਂ ਕੋਈ ਕੇ ਦੀ ਚਿੜੀ ਬਲ ਨੂੰ ਵੀ ਆਖਰੀ ਫਰਕੇ ਕੇ ਦੇਖੂਗਾ ਜਿੱਥੇ ਮਰਜ਼ੀ ਸਿਰਖੇ ਤੁਰੀਆਂ ਫਿੰਨ ਗਿਆ ਬਾਹਰਲੇ ਦੇਸ਼ਾਂ ਚ ਜਿੱਦਣ ਓਏ ਇਧਰ ਆ ਨਿਆਣਿਓ ਅਈ ਨਹੀਂ ਨੇ ਬੱਚੇ ਵੀ ਆਪਣਾ ਫੋਨ ਕਰਦੇ ਕੋਈ ਤੰਗ ਕਰਦਾ ਬਾਹਰਲੇ ਵਿਦੇਸ਼ਾਂ ਦੇ ਵਿੱਚ ਮਿੰਟ ਚ ਪੋਸਟ ਪਹੁੰਚ ਜਾਂਦੀ ਆ ਪੰਜ ਹੱਤਾ ਮਿੰਟਾਂ ਚ ਇੱਥੇ ਪੰਜ ਪੰਜ ਮਹੀਨੇ ਨਹੀਂ ਪੋਸਟ ਪਹੁੰਚੀ ਟਾਈਮ ਨਾਲ ਕੋਈ ਫੋਨ ਹੀ ਨਹੀਂ ਚੱਕਦਾ ਨੌਕਰੀਆਂ ਮਿਲੀਆਂ ਆ ਹੁਣ ਕਿੱਥੋਂ ਇਹਨਾਂ ਤੋਂ ਨਸ਼ੀਲੇ ਪਦਾਰਥ ਆਉਂਦੇ ਆ ਕਿੱਥੋਂ ਆਉਂਦਾ ਕਿਹੜਾ ਜੁਲਮ ਆ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ ਪਰਫੁੱਲਤ ਹੁੰਦੇ ਆ ਸਾਰੇ ਤਰ੍ਹਾਂ ਦੇ ਜੁਲਮ ਪਰਫੁੱਲਤ ਆ ਇੱਥੇ ਕੋਈ ਨਹੀਂ ਗੱਲ ਕਰ ਰਿਹਾ ਮੁੱਖ ਮੰਤਰੀ ਕੈਪਟਨ ਅਮਨਿੰਦਰ ਸਿੰਘ ਇਹ ਗੱਲ ਸੁਣ ਲੈ ਖਾਸ ਕਰਕੇ ਇਹ ਵੀਡੀਓ ਤੇਰੇ ਤੱਕ ਵੀ ਪਹੁੰਚ ਜਾਂਦੀ ਆ ਡੀਜੀਪੀ ਤੱਕ ਵੀ ਪਹੁੰਚਦੀ ਆ ਨਾ ਹੂ ਤਮੇ ਫੋਨ ਕਰਕੇ ਵੀ ਕਰ ਲੈਣਾ ਪਰ ਨਹੀਂ ਮੈਂ ਖੁਦ ਰਾਜਿਆਂ ਦਾ ਰਾਜਾ ਰੰਕਾਂ ਦਾ ਰੰਕਾ ਬਿਨਾ ਵਰਦੀ ਦੇ ਸਿਪਾਹੀ ਆ ਇਹਨੀ ਵਰਦੀ ਕਲੰਕਤ ਕਰਦੀ ਆ 65 ਪੈਸੇ ਅਨਾਮ ਰੱਖਿਆ ਮੈਂ ਇੱਕ ਸਿਪਾਹੀ ਤੋਂ ਲੈ ਕੇ ਡੀਜੀਪੀ ਤੱਕ ਠੀਕ ਆ ਕਰੋ ਇਨਸਾਫ ਨੂੰ ਪ੍ਰਗਟ ਤੁਸੀਂ ਪ੍ਰੈਸਿਡੈਂਟ ਨੇ ਹੋ ਗਏ ਹੋ ਆ ਤੇ ਕਾਰਾਂ ਨੂੰ ਕਿਲੋ ਕਿਲੋ ਮੀਟ ਖਾ ਲੈਣਾ ਚਾਰ ਚਾਰ ਬੋਤਲਾਂ ਸ਼ਰਾਬ ਦੀਆਂ ਪੀਣੀਆਂ ਫੀਮ ਭੁੱਕੀਆਂ ਡੋਡੇ ਤੁਸੀਂ ਸਮੈਕਾ ਆ ਪੀਨੇ ਆ ਫੇ ਸਾਲੇ ਤੁਸੀਂ ਗਲਤ ਕਾਮੀ ਕਰਦੇ ਆ ਹੋਰ ਕੀ ਕਰਨਾ ਹੌਣ ਕੁਮਾ ਮੜ ਜਾ ਉਹ ਦੇਖੋ ਕੁੜੀਆਂ ਵੀ ਸੁਣਦੀਆਂ ਨਹੀਂ ਕਰੀਕੀਆਂ ਸੋਡੀਆਂ ਨੇ ਸਾਰੀਆਂ ਸਾਰੇ ਲੋਕ ਦੁਖੀ ਆ ਜੇ ਵਿੱਚ ਬੰਦਿਆਂ ਨੇ ਕਿਸੇ ਨੇ ਗੱਲ ਕੀਤੀ ਮੁਲਾਜ਼ਮਾਂ ਨੇ ਵੀ ਸਾਨੂੰ ਜਿਹੜੀਆਂ ਚਪਾਰਟਨਾ ਪੁਲਿਸ ਦੀਆਂ ਵਿੱਚ ਭਰਤੀ ਹੋਈਆਂ ਜਾਂ ਇਹ ਸਭ ਇਨਸਪੈਕਟਰ ਰੈਂਕ ਦੀਆਂ ਵੀ ਆ ਸਾਨੂੰ ਤੰਗ ਕਰਦੇ ਅਫਸਰ ਇੱਥੋਂ ਲੈਨ ਹਾਜ਼ਰ ਕਰਦੇ ਆਂਗੇ ਉਧਰ ਬਦਲਦੇ ਆਂਗੇ ਐਡੇ ਕਿਲੋਮੀਟਰ ਦੇ ਪਰੇ ਕਰਦੇ ਆਂਗੇ ਉਹ ਬੋਲਦੀਆਂ ਨਹੀਂ ਮੈਂ ਕਿਹਾ ਨਹੀਂ ਇਹ ਜਿਹੜੇ ਐਸ ਐਚਓ ਆ ਉਹ ਵੀ ਡਰਦੇ ਆ ਲੈਨ ਆ ਜਾਣਾ ਕਰ ਦੇਣ ਕਿਤੇ ਉਰੇ ਪਰੇ ਨਾ ਕਰ ਦੇਣ ਉਹ ਵੀ ਨਹੀਂ ਜਿੱਦਾਂ ਉੱਤੇ ਇਹਨਾਂ ਦੇ ਜਿਹੜੇ ਵੱਡੇ ਬੌਸ ਆ ਚਲਾ ਰਹੇ ਉੱਧਰ ਚੱਲ ਰਿਹਾ ਜੇ ਮੈਨੂੰ ਭਰਤੀ ਕੀਤਾ ਹੋਵੇ ਨਾ ਇੱਕ ਸਿਪਾਈ ਵੀ ਤੇ ਮੈਂ ਸਾਰਾ ਇਹ ਨਾਲ ਸਦਾਰ ਕੇ ਰੱਖ ਦਿਆਂ। ਸੂਚਨਾ ਨਾ ਸਿਪਾਈ ਨੇ ਪੂਰੀ ਸੱਚੀ ਦੇਣੀ ਨਾ ਡੀਪੀ ਨੇ ਦੇਣੀ। ਸਾਡੀ ਜੀ ਇਨਵੈਸਟੀਗੇਸ਼ਨ ਚ ਵਿਗੜ ਪੈ ਜੂ ਐ ਪੈ ਜੂ। ਕਾਹਦਾ ਸਾਲਾ ਵਿਗੜ ਪੈ ਜੂ? ਤੁਸੀਂ ਕਹਿੰਦੇ ਇਹ ਮਰੀ ਆਤਮ ਹਤਿਆ ਕੀਤੀ ਐ ਲੋਕਾਂ ਨੇ ਕਿਹਾ ਨਹੀਂ ਮਰੀ ਤੋ ਹੀ ਮਾਰ ਕੇ ਟੰਗੀ ਆ। ਲੋਕਾਂ ਨੇ ਕੱਢ ਕੇ ਰਹਿਣੀ ਰੱਖਦੀ ਜਾਂਚ। ਕਿਹੜਾ ਜਾਂਚ ਵਿਗੜ ਪੈ ਗਿਆ? ਇਹ ਗੱਲਾਂ ਬੰਦ ਕਰ ਦਿਓ। ਭਈ ਜਾਂਚ ਵਿਗੜ ਪੈ ਜੂ। ਸਾਡਾ ਖਜ਼ਾਨਾ ਖਾਲੀ ਆ ਵਿਕਾਸ ਨਹੀਂ ਹੁੰਦਾ। ਆ ਕੰਜਰਪੂਣੀ ਦਾ ਵਿਕਾਸ ਬੜਾ ਹੋਣਦਿਆ। ਨਖੀਲੇ ਬਨਾਰਤਾਂ ਦਾ ਵਿਕਾਸ ਬੜਾ ਹੋਣਦਿਆ। ਇਹ ਕਿਹਦੀ ਸਹਿਮਤੀ ਨਾ ਹੁੰਦਾ ਫੇਰ ਸਰਕਾਰਾਂ ਦਾ ਫਰਜ ਇਹ ਨੀਗਾ ਬਈ ਤੁਸੀਂ ਉਹ ਬਿਆਨ ਸਿੰਘ ਦਾ ਜਿਹੜਾ ਪੋਤਾ ਕੀ ਆ ਕੁੜੀਆਂ ਬਿੱਟੂ ਬੁੱਟੂ ਐਮਪੀ ਉਮਪੀ ਜਿਆ ਜਿਨ੍ਹਾਂ ਦਾ ਸਖਤੀ ਨਾਲ ਨੌਜਵਾਨਾਂ ਨਿਰਚਿੱਠੇ ਜਾਊਗਾ ਸਾਲਿਓ ਫੜ ਫੜ ਕੇ ਐਮੀ ਹੱਤਬਾਦੀ ਬਣਾ ਦੇ ਤੇਰੇ ਬੁੜੇ ਦਾ ਰਾਜ ਆ ਸਾਲਾ ਮੁੱਖ ਮੰਤਰੀ ਮਰ ਗਿਆ ਕਿਹੜੀ ਕੁੱਤੇ ਦੀ ਮੌਤੇ ਜਿੰਨੀ ਇੱਕ ਮੁੱਖ ਮੰਤਰੀ ਦੀ ਕੀਮਤ ਆਉਣੀ ਹੈ ਕਾਮਨਾਗਰੀ ਕੀ ਦੀ ਆ ਇਹ ਭੁੱਲ ਜਾ ਜਿੰਨੀ ਇੱਕ ਐਮਪੀ ਦੀ ਆ ਉਹਨਾਂ ਵੱਧ ਨਾਗਰਿਕ ਦੀ ਕੀਮਤ ਆ ਤੁਸੀਂ ਸਾਲਿਓ ਦਲਿਓ ਜਿਹਨੂੰ ਮਾਰੀ ਠੋਕ ਦਿਓ ਥਾਣਿਆਂ ਦੇ ਵਿੱਚ ਜਿਹਨੂੰ ਮਾਦੀ ਮੁਕਦਮੇ ਪਾ ਦਿਓ ਇਹ ਭੈਣ ਚੋ ਕੰਜਰਪੁਰੇ ਦਾ ਕ ਕੰਜਰਪੁਣੀ ਦਾ ਸਵਿਧਾਨ ਆ ਹੱਕ ਨੂੰ ਬਰਾਬਰ ਸੁਰੱਖਿਅੇ ਦਾ ਹੱਕ ਆ ਹਰਕ ਲਈ ਬਰਾਬਰ ਕਾਨੂੰਨ ਸਵਿਧਾਨ ਆ ਤੁਸੀਂ ਤਾਂ ਭੈਜੋ ਕਾਨੂੰਨ ਨੂੰ ਵੀ ਕੰਜਰ ਘਾਟ ਬਣਾ ਕੇ ਰੱਖਤਾ ਇਹਦੇ ਲਈ ਜਿੰਨੇ ਲੋਕ ਆ ਉਠੋ ਜੇ ਸਮਝਦੇ ਧੀਆਂ ਪੈਣਾ ਸਾਂਝੀਆਂ ਹੁੰਦੀਆਂ ਸਾਰਿਆਂ ਦੀਆਂ ਤੇ ਫੇ ਅੱਜ ਉਠੋ ਥਾਣਾ ਉਥੇ ਥਾਣੇ ਨੂੰ ਅੱਗ ਲੱਗ ਜਣੀ ਚਾਹੀਦੀ ਜੇ ਨਸ਼ਾ ਸਿਗਾ ਵੇਖਦਾ ਪਿੰਡ ਵਾਲਿਆਂ ਸਾਰਿਆਂ ਨੇ ਕਿਹਾ ਵੀ ਆਪਾਂ ਬਾਹਰਤਾ ਤੇ ਪੁਲਿਸ ਨੇ ਭਰੋਸਾ ਦਿੱਤਾ ਵੀ ਤੁਹਾਡੇ ਦੇ ਪਰਚਾ ਨਹੀਂ ਕਰਾਂਗੇ ਮੁੜ ਕੇ ਉਹ ਨਹੀਂ ਕੀਤੀ ਆਪਾਂ ਲਾਹ ਨਹੀਂ ਫੁਕਣੀ ਫੇੜੀ ਪਰਚਾ ਵੀ ਕਰਤਾ ਇਹ ਤਾਂ ਭੈਜੋ ਆਟੇ ਦੀਵਿਆਂ ਵਾਲੀ ਗੱਲ ਹੋ ਗਈ ਪੁਲਿਸ ਦੀ ਕਾਨੂੰਨ ਕੀ ਅੱਜ ਤਣ ਮਰਜ਼ੀ ਮੋੜ ਲੋ ਉਹ ਕਾਨੂੰਨ ਤੇ ਤਲਵਾਰ ਦੀ ਧਾਰ ਮੰਗੂ ਸਿੱਧਾ ਚਾਹੀਦਾ ਜਿੱਦਣ ਮਰਜ਼ੀ ਹੋ ਜਾਏ ਮੈਨੂੰ ਇੱਥੇ ਐਡੀਐਮ ਕਹਿੰਦਾ ਇਹਨੇ ਬੰਦੇ ਮਾਰਤੇ ਆਪ ਹੀ ਨਾਲ ਮਿਲ ਕੇ ਵਿੱਚੇ ਐਡੀਐਮ ਨੇ ਵਿੱਚੇ ਡੀਆਪੀ ਐਸਐਚਓ ਨੇ ਥਾਣੇ ਦੇ ਵਿੱਚ ਬੰਦਾ ਮਰ ਗਿਆ ਜੀ ਡਾਕਟਰਾਂ ਨੇ ਰਿਪੋਰਟ ਗਲਤ ਬੰਦ ਕਰਤੀ ਬਈ ਨਾਤਮਤੀਆ ਕਰ ਲਈ ਮੈਂ ਕਿਹਾ ਨਹੀਂ 302 ਦੇ ਕਾਤਲ ਆ ਤੁਸੀਂ ਵੀ ਐਡੀਐਮ ਨੂੰ ਕਿਹਾ ਅਸੀਂ ਕੁਲਵੀਰ ਸਿੰਘ ਨੂੰ ਕਹਿੰਦਾ ਐਕਸੀਡੈਂਟ ਕਿਵੇਂ ਆ ਮੈਂ ਕਿਹਾ ਤੁਹਾਡੇ ਵੀ ਐਕਸੀਡੈਂਟ ਹੀ ਆਪਣੇ ਕਰ ਦੇਣਾ ਐਕਸੀਡੈਂਟ ਹੋ ਕੇ ਮਰਿਆ ਸੀ ਸਚਾਈ ਇਹਨੂੰ ਕਹਿੰਦੇ ਮੈਂ ਇਹੋ ਬਾਰ-ਬਾਰ ਸੋਚਦਾ ਰਹਿੰਦਾ ਉਹਨਾਂ ਮੂੰਹ 'ਚ ਕੋ ਭਈ ਤੁਸੀਂ ਸਾਰੇ ਕੋਹੇ ਜੋ ਤੁਸੀਂ ਕਰਨਾ ਉਹ ਹੀ ਹੋਣਾ ਕੋਈ ਕੋਹ ਨਹੀਂ ਹੋਣਾ ਫੇਰ ਵੀ ਰੱਬ ਦੇ ਹੱਥ ਢੋਲ ਬਹੁਤ ਵੱਡੀ ਆ ਵੱਡਾ ਕਾਨੂੰਨ ਦਾ ਰੱਖਾ ਰੱਬ ਆ ਵੱਡਾ ਇਨਸਾਫ ਦਾ ਰੱਖਾ ਰੱਬ ਆ ਜੇ ਕੋਈ ਹਿੰਦੁਸਤਾਨ ਚ ਕੀ ਪੂਰੀ ਦੁਨੀਆ ਚ ਦਾਵਾ ਕਰਦਾ ਮੈਂ ਇਨਸਾਫ ਕਰ ਦੂੰ ਕਰੋ ਕਿਹੜਾ ਇਨਸਾਫ ਕਰ ਸਕਦਾ ਗੈਰ ਸਰਕਾਰੀ ਤੌਰ ਤੇ ਸਭਾ ਲੱਖ ਦਾ ਨਾਮ ਆ ਫੇਰ ਕੌਮ ਦੇ ਵਿੱਚ ਧਰਮੀ ਤੌਰ ਤੇ ਨਾਲ ਸਰੋਪਾ ਵੀ ਦਊਗਾ ਤੇ ਸਰਕਾਰੀ ਤੌਰ ਤੇ ਕੋਈ ਵੀ ਅਦਾਲਤ ਕੋਈ ਵੀ ਸਰਕਾਰ ਕੋਈ ਵੀ ਕਾਨੂੰਨ ਪੁਲਿਸ ਪੈਣ ਪੈ ਨਹੀਂ ਨਾਮ ਜਿੱਤ ਸਕਦੀ ਮੈਂ ਦਾਵਾ ਕਰਦਾ ਫੇਰ ਤੁਸੀਂ ਕਹਿੰਦੇ ਮੀ ਆਪਣੇ ਆਪ ਨੂੰ ਜਿਹੜੀਆਂ ਫੋਕੀਆਂ ਲੋਕਾਂ ਨੂੰ ਬੇਕੂਬ ਬਣਾ ਰਹੇ ਆ ਅਸੀਂ ਵਿਕਾਸ ਕਰਦੇ ਆ ਅਸੀਂ ਨਸ਼ੇ ਖਤਮ ਕਰਦੇ ਜੁਲਮ ਖੰਮਕਦੇ ਉਹ ਥਾਣੇ ਦੇ ਵਿੱਚ ਐਡਾ ਸੱਤੜਾ ਜੁਲਮ ਹੋ ਗਿਆ ਉਹ ਜੁਲਮ ਨੂੰ ਤੁਸੀਂ ਛਪਾਉਂਦੇ ਹੋ ਫੇਰ ਬਾਕੀ ਦੇ ਮਲਾਜ਼ਮ ਅੱਜ ਤੱਕ ਕਿਉਂ ਨਹੀਂ ਗ੍ਰਿਫਤਾਰ ਹੋਇਆ ਕਿਉਂ ਭੇਜੋ ਖਾਣਾ ਪੂਰਤੀ ਕਰਤੀ ਚੱਕ ਕੇ ਜੀ ਇੱਕ ਮੁੰਸੀ ਅੰਦਰ ਦੇਤਾ ਉਹ ਵੀ ਲੋਕਾਂ ਨੇ ਵਿਰੋਧ ਕੀਤਾ ਸਾਰਾ ਕੁਝ ਕੀਤਾ ਤੁਹਾਡੇ ਥਾਣੇ ਦਾ ਘਰਾਓ ਅੱਗ ਲੱਗ ਜਾਣੀ ਤਾਂ ਤੁਸੀਂ ਚੱਕ ਕੇ ਮੁੰਸੀ ਦੇ ਦਿੱਤਾ ਸਾਰਾ ਕਿੱਦਾਂ ਫਰਾਰ ਹੋ ਗਿਆ ਕਿੱਦਾਂ ਲੈ ਨਾਜ਼ਰ ਕਰਤਾ ਐਸਐਚਓ ਦੀ ਜ਼ਿੰਮੇਵਾਰੀ ਨਹੀਂ ਬਣਦੀ ਜੇ ਉਹਦੇ ਆਪਣੇ ਮੁਲਾਜ਼ਮਾਂ ਦੇ ਵਿੱਚ ਆਪਣਾ ਮੁਲਾਜ਼ਮ ਹੀ ਨਹੀਂ ਸਾਲਾ ਸੁਰੱਖਿਆ ਤੇ ਕੰਮ ਹੈਗਾ ਤੁਹਾਡਾ ਸੁਰੱਖਿਆ ਦਾ ਕਾਦੀ ਸਾਲੀ ਸੁਰੱਖਿਆ ਫੇ ਲੋਕ ਕੀ ਕਰਨ ਲੋਕਾਂ ਦਾ ਕਾਨੂੰਨ ਤੋਂ ਸਾਰੀਆਂ ਚੀਜ਼ਾਂ ਦਾ ਭਰੋਸਾ ਉੱਠ ਗਿਆ ਜਿਹੜਾ ਇੱਜ਼ਤਦਾਰ ਬੰਦਾ ਆ ਸਾਰੇ ਸੁਣਦੇ ਆ ਥਾਣੇ ਦੇ ਵਿੱਚ ਨਹੀਂ ਬੰਦਾ ਵੀ ਜਾ ਕੇ ਰਾਜੀ ਇੱਜ਼ਤਦਾਰ ਤੇ ਲੋਕਾਂ ਦੀ ਧੀ ਧੀਆ ਪੜਾ ਕਿੱਥੋਂ ਸੇਫ ਰਹਿਣਗੀਆਂ ਇਹ ਚਲੋ ਪੁਲਿਸ ਦੇ ਮੁਲਾਜ਼ਮਾਂ ਦੇ ਵਿੱਚ ਭਰਤੀ ਕੀਤੀਆਂ ਕੁੜੀਆਂ ਚਲੋ ਕੁਝ ਲੇਡੀ ਹੁੰਦਾ ਕੰਮ ਇਹਨਾਂ ਦੇ ਬੱਖ ਕਰ ਦਿੱਤੇ ਜਾਣ ਇਹਨਾਂ ਪੁਲਿਸ ਮੁਲਾਜ਼ਮਾਂ ਤੋਂ ਇਹ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਮਾਨਸਿਕਤਾ ਨਹੀਂ ਚੰਗੀ ਰਹਿ ਗਈ ਉਹ ਆਮ ਸਮਾਜ ਨਾਲ ਉਹ ਇਹਨਾਂ ਦੀ ਮਾਨਸਿਕਤਾ ਅਪਰਾਧੀ ਆ ਜਿਹਦੀ ਮਾਨਸਿਕਤਾ ਹੀ ਅਪਰਾਧੀ ਆ ਤਾਂ ਦਾ ਨਹੀਂ ਰੋਗ ਕੋੜ ਇਹਨਾਂ ਨੂੰ ਸਾਲਿਆਂ ਨੂੰ ਮਾਨਸਿਕ ਕੋੜ ਆ ਇਹ ਆਤਮਿਕ ਕੋੜੀ ਆ ਇਹ ਗੰਦੇ ਆ ਇਹਨਾਂ ਨਾਲ ਜਿਹੜਾ ਨਾਮ ਲੱਗਦਾ ਉਹ ਵੀ ਕੋੜੀ ਹੋ ਜਾਂਦਾ ਹੁਣ ਕੋਈ ਯੁਰਤ ਹੀ ਨਹੀਂ ਕਰਦਾ ਜਿਹੜੇ 20% ਬੰਦਿਆਂ ਦੇ ਵਿੱਚੋਂ ਪੁਲਿਸ ਦੇ ਵਿੱਚੋਂ ਮੁਲਾਜ਼ਮ ਅਫਸਰ ਆ ਹੁਣ ਇੱਕ ਅਫਸਰ ਦਾ ਬਹੁਤ ਬਹੁਤ ਦਿਨੋਂ ਤਹਿ ਦਿਨੋਂ ਧੰਨਵਾਦ ਕਰਦਾ ਮੇਰੀ ਆਤਮਾ ਉਹ ਲ ਤੜਪਦੀ ਸੀਗੀ ਫੇ ਫੋਨ ਲਾਇਆ ਦੇਖੋ ਇੱਕ ਸਟੇਟ ਲੈਵਲ ਦੇ ਆਪਸ਼ਨ ਨੇ ਮਿੰਟੋ ਮਿੰਟੀ ਲੈ ਵੀਡੀਓ ਚੱਲਦੀ ਜੇ ਫੋਨ ਚੱਕ ਲਿਆ ਤੇ ਜਿਨ੍ਹਾਂ ਤੇ ਮੈਂ ਨੰਬਰ ਮੰਗ ਮੰਗ ਕਰਦਾ ਸੀਗਾ ਉਹ ਕਿਸੇ ਨੇ ਗੱਲ ਹੀ ਨਹੀਂ ਕੀਤੀ ਚ ਅੱਜ ਨਾ ਮੈਨੂੰ ਪਰੋਥਾ ਵੀ ਹੋ ਗਿਆ ਤੇ ਸਵੇਰ ਨੂੰ ਮੁੜ ਕੇ ਗ੍ਰਿਫਤਾਰੀ ਵੀ ਹੋ ਗਈ ਕਿਉਂ ਜੇ ਅਫਸਰ ਜੇ ਚੰਗੇ ਧਿਆਨ ਚ ਗੱਲ ਆ ਜਾਂਦੀ ਆ ਉਹ ਕਰਦੇ ਆ ਕੰਮ ਜੇ ਫੌਤ ਵਾਲੀ ਤੇਲ ਵੇਚਦੀ ਜ਼ਿਲ੍ਹੇ ਤੋਂ ਲੈ ਕੇ ਪਠਾਨਕੋਟ ਤੱਕ ਪਠਾਨਕੋਟ ਤੱਕ ਵੀ ਮੈਂ ਟਰੈਕਟਰ ਤੇ ਲਾਲ ਬੱਤੀ ਲਾ ਕੇ ਘੁੰਮਦਾ ਹੁੰਦਾ ਸਾਰਾ ਕੋਈ ਫੌਜੀ ਜਿੱਥੇ ਅੜਦੇ ਸੀਗੇ ਮੈਂ ਨਾ ਫੌਜੀਆਂ ਦੇ ਸਿਰ ਉੱਤੇ ਲੜਿਆ 20 ਵੀ ਬੰਦਿਆਂ ਨਾਲ ਲੜਿਆ ਫਿਰ ਇੱਥੇ ਲੋਕ ਨਾ ਆ ਤਾ ਕਿ ਨੇ ਪਤਾ ਕ ਆਡੀ ਭੈਣ ਨੂੰ ਕੁੱਤਿਓ ਚੋਰੋ ਤੁਸੀਂ ਬਾਗ ਦੇ ਵਿੱਚ ਗੱਡੀਆਂ ਲਿਆਂਕ ਕੇ ਆਣ ਕੇ ਤੇਲ ਵੇਚੀ ਜਾਂਦੇ ਹੋ ਮਗਲੈਲ ਪੈਟਰੋਲ ਤੇ ਡੀਜ਼ਲ ਫੇਰ ਕਹਿੰਦੇ ਅਸਲਾ ਲੈ ਲਓ ਜਿੰਨਾ ਮਰਜੀ ਜਿਹੜਾ ਫੜਦੇ ਆ ਇਹ ਕਿਉਂ ਨਹੀਂ ਇਹਨਾਂ ਚੀਜ਼ਾਂ ਦੀ ਜਾਂਚ ਖੋਲਦੀ ਤੇ ਖੋਲਣੀ ਕਹਿੰਦੇ ਆ ਹੁਣ ਆਈਜੀ ਕੋ ਜ਼ਿਲੇ ਹੋ ਇੱਥੇ ਦੇ ਜਿਹੜੇ ਇਸ ਥਾਣੇ ਨਾਲ ਪੈਂਦੇ ਆ ਜਾਂ ਡੀਆਈਜੀ ਉਹਨਾਂ ਨਾਲ ਸੰਪਰਕ ਹੋਇਆ ਮੇਰੇ ਰਾਤੀ ਮੈਂ ਕਿਹਾ ਸਰ ਜੀ ਕੱਲ ਨਾ ਦੇ ਸਟੈਕ ਤੇ ਮੈਨੂੰ ਪਤਾ ਹੀ ਨਹੀਂ ਡਰਾਮਾ ਕਰਨਾ ਮੇਰੇ ਆਣ ਕੇ ਘਰਾਂ ਚੋਂ ਦਾਣੇ ਚੈੱਕ ਕਰ ਲਓ ਦਾਣੇ ਵੀ ਚਾਕੇ ਵੇਚ ਤੇ ਇਹ ਨਾ ਕੱਲੀ ਦਾਣਿਆਂ ਦੀ ਗੱਲ ਕਰੋ ਮੇਰੀ ਕਾਰ ਫੜੀ ਗਈ ਵਾ ਸਕੂਟਰ ਟੁੱ ਤੁਸੀਂ ਕਾਰਾਂ ਤੇ ਏਅਰ ਕੰਡੀਸ਼ਨਰ ਕੋਠੀਆਂ 'ਚ ਤੁਰੇ ਫਿਰਦੇ, ਜਾਜਾ 'ਚ ਤੁਰੇ ਫਿਰਦੇ, ਜਿਪਸੀਆਂ ਤੁਰੇ ਫਿਰਦੇ ਆ। ਐਸ਼ੋ ਆਰਾਮ ਕਰਦੇ, ਕਿਹੜਾ ਤੁਸੀਂ ਕੰਮ ਕਰਦੇ ਆ ਪਬਲਿਕ ਦਾ? ਕਿਹੜੀ ਸੇਫਟੀ ਕਰਦੇ ਆ ਦੇਖ ਦੀ? ਕਿਹੜੀ ਲੋਕਾਂ ਦੀ ਨਾਗਰਿਕਾ ਦੀ ਸੁਰੱਖਿਆ ਕਰਦੇ ਆ? ਸਿਰਫ ਆਪਣਾ ਮਨੋਰੰਜਨ ਕਰਦੇ, ਐਸ਼ੋ ਆਰਾਮ ਦਾ ਜੀਵਨ ਬਤੀਤ ਕਰਦੇ ਆ। ਜਿਹਦੇ ਬੋਝ ਆ, ਬੋਝ ਆ, ਜਿਹੜੇ ਐਸ਼ ਕਰਦੇ, ਐਸ਼ ਕਰਦੇ। ਇਹੋ ਜਿਹੇ ਡਰਾਮੇ ਬੰਦ ਕਰ ਦਿਓ, ਪਬਲਿਕ ਵੀ ਉੱਠੇ। 33 ਕਰੋੜ ਆਬਾਦੀ ਸੀ ਭਾਰਤ ਦੀ ਪਾਕਿਸਤਾਨ ਤੇ ਬੰਗਲਾਦੇਸ਼ ਤੇ ਹਿੰਦੁਸਤਾਨ ਪਾ ਕੇ। ਅੱਜ 750 ਕਰੋੜ ਇਕੱਲੀ ਹਿੰਦੁਸ ਅੱਜ ਮੋਰਖ ਪੂਰਾ ਗੁਲਾਮ ਹੋ ਗਿਆ ਲੋਕ ਪੂਰੇ ਗੁਲਾਮ ਹੋ ਗਏ ਕੀ ਫਾਇਦਾ ਇਨਸਾਨ ਵਧਿਆ ਇਨਸਾਨੀਅਤ ਨਹੀਂ ਵਧੀ ਇਹ ਲਈ ਉਠੋ ਮੇਰੇ ਨਾਲੋਂ ਵੱਧ ਲੋਕ ਤੁਸੀਂ ਅਮੀਰ ਆ ਮੇਰੇ ਨਾਲੋਂ ਵੱਧ ਤਾਕਤਵਾਰ ਆ ਮੇਰੇ ਨਾਲੋਂ ਵੱਧ ਬੁੱਧੀਮਾਨ ਆ ਮੇਰੇ ਨਾਲੋਂ ਵੱਧ ਤੁਹਾਡੇ ਕੋ ਸਾਧਨ ਆ ਸਿਰਫ ਤੁਹਾਡੇ ਕੋ ਕੀ ਆ ਫਲਾਣੇ ਦੇ ਘਰ ਅੱਗੇ ਲੱਗੀ ਲੱਗੀ ਰਹੇ ਤਾਂ ਸਾਡਾ ਕੋਈ ਨਹੀਂ ਫਲਾਨੇ ਦੀ ਕੁੜੀ ਨਾਲ ਜ਼ੁਲਮ ਹੋ ਗਿਆ ਹੁੰਦਾ ਹੁੰਦੇ ਸਾਡੀਆਂ ਕੁੜੀਆਂ ਸੇਫ ਆ ਉਹ ਕਿਸੇ ਦੀ ਤੀਪੈ ਨਹੀਂ ਸੇਫ ਜੇ ਗਵਾਂਡੀਆਂ ਦੇ ਅੱਗ ਲੱਗੀ ਅੱਗ ਆਪਣੇ ਵੀ ਲੱਗ ਜਾਂਦੀ ਇੱਥੇ ਕੋਈ ਸੇਫ ਨਹੀਂ ਜੇ ਫਲਾਨੇ ਦਾ ਮੁੰਡਾ ਨਸ਼ਾ ਤੇ ਲੱਗਿਆ ਤੁਹਾਡਾ ਵੀ ਉਹਨੂੰ ਤੀਪੈ ਲਾਦਰੀਆਂ ਕੁੜੀਆਂ ਵੀ ਸਮੈਗ ਪੀਣ ਤੇ ਲਾਤੀਆਂ ਇਹਨਾਂ ਨੇ ਸਕੂਲਾਂ ਕਾਲਜਾਂ ਦੇ ਵਿੱਚ ਬਹੁਤ ਜ਼ਿਆਦਾ ਮਾੜਾ ਹਾਲ ਆ ਜਿਹੜੇ ਇੱਜ਼ਤਾਂ ਲੋਕ ਆ ਇਹਨਾਂ ਦੇਖੋ ਆਪਾਂ ਵਿਦੇਸ਼ਾਂ ਨੂੰ ਭੇਜ ਦਿਆਂਗੇ ਇੱਥੋਂ ਪ੍ਰਾਪਰਟੀਆਂ ਵੇਚ ਕੇ ਵਿਦੇਸ਼ਾਂ ਚ ਜਲ ਜਾਣਗੇ ਸਾਰੇ ਸੰਸਾਰ ਦੇ ਵਿੱਚ ਗਦਰ ਮਚਿਆ ਪਿਆ ਇਹਨੂੰ ਪੰਜਾਬ ਨੂੰ ਸੁਧਾਰਨਾ ਆ ਇਹਦੇ ਵੀ ਸਰਕਾਰਾਂ ਇੰਟੈਲੀਜੈਂਸੀਆਂ ਖਾਸ ਕਰਕੇ ਜਿਹੜੀ ਭਾਜਪਾ ਦੀ ਸਰਕਾਰ ਆ ਇਹਨਾਂ ਇਥੇ ਜਿਹਦਾ ਜਾਪਾਨ ਦੇ ਵਿੱਚ ਪਰਮਾਣੂ ਬੰਬਾਂ ਨਾਲ ਲੋਕ ਜਿਹੜੇ ਬਿਲਕੁਲ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਅਪਰਾਧ ਹੋ ਗਏ ਇਹਨਾਂ ਨੇ ਤੁਹਾਨੂੰ ਉਦਾਂ ਹੀ ਜਿਹੜੇ ਕੋੜੀ ਬਣਾ ਦੇਣਾ ਬਹੁਤ ਤੁਹਾਨੂੰ ਝੁਲਬ ਸਹਿਣਾ ਪਣਾ ਜੇ ਨਾ ਉੱਠੇ ਲੋਕੋ ਉਠੋ ਇੱਕ ਇੱਕ ਦੋ 11 ਬਣ ਜਾਂਦੇ ਆ ਉਠੋ ਕਿਹੇ ਜ਼ੁਲਮ ਜਿੱਡਾ ਮਰਜੀ ਤਾਕਤ ਜ਼ੁਲਮ ਵਾਲਾ ਹੋਵੇ ਜਿੱਡਾ ਮਰਜੀ ਬਦਮਾਸ਼ ਹੋਵੇ ਉਹਦੇ ਪੈਰ ਨਹੀਂ ਹੁੰਦੇ ਸੱਚਾਈ ਮੋਰੇ ਜਿਹੜਾ ਆ ਝੂਠ ਨਹੀਂ ਟਿਕ ਸਕਦਾ ਕਿੰਨਾ ਕ ਚਿਹਰੇ ਦੱਬ ਲਵਾਂਗੇ ਸਚਾਈ ਨੂੰ ਇਹ ਭਾਂਬੜ ਵਾਂਗੂ ਉੱਪਰ ਦੀ ਹੁੰਦੀ ਆ ਨਹੀਂ ਛਿਪਣੀ ਇਹ ਲਈ ਜਿਹੜੇ ਇੱਜ਼ਤਾਂ ਲੋਕ ਹੀ ਆ ਜਿਹੜੇ ਚੰਗੇ ਚੰਗੇ ਜਿੱਥੇ ਜਿੱਥੇ ਬੈਠੇ ਆ ਜਿਹੜੀ ਇੱਕ ਨੌਜਵਾਨ ਪੀੜ੍ਹੀ ਖਾਸ ਕਰਕੇ ਸੁਣ ਲੋ ਭਗਤ ਸਿੰਘ ਵਾਂਗੂ ਆ ਪੜਨਾ ਨਹੀਂ ਟੇਡਾ ਜਾਂ ਬਾਲਣਾ ਪੱਗ ਨਹੀਂ ਬਾਲਣੀ ਉਹ ਭਗਤ ਸਿੰਘ ਵਾਲੀ ਸੋਚ ਤੇ ਵਿਚਾਰ ਨੂੰ ਅਪਣਾਵੋ ਉਹ ਸੋਚ ਤੇ ਵਿਚਾਰ ਨੂੰ ਹੀ ਦਬਾਉਂਦੇ ਆ ਕਿਉਂ ਸਚਾਈ ਨਾਲ ਜੁੜਿਆ ਸੀ ਸ਼ੰਤ ਜਰਨੈਲ ਸਿੰਘ ਸਿਪਾਹੀ ਜਿਹੜਾ ਸੀਗਾ ਸਚਾਈ ਨਾਲ ਜੁੜਿਆ ਸੀ ਸਚਾਈ ਵਾਲਾ ਹਰ ਧਰਮ ਦੀ ਹਰ ਜਾਤ ਦੀ ਹਰ ਥੂਬੇ ਦੀ ਉਹਨੂੰ ਤੀ ਪੈਨ ਬਰਾਬਰ ਹੁੰਦੀ ਹਰਕ ਲਈ ਇਨਸਾਫ ਬਰਾਬਰ ਹੁੰਦਾ ਸਚਾਈ ਨੂੰ ਦਬਾਉਂਦੇ ਆ ਜਿਹੜਾ ਸਚਾਈ ਨੂੰ ਜਿਹੜਾ ਹੁੰਦਾ ਚੱਲਣ ਵਾਲਾ ਉਹਨੂੰ ਦਬਾਉਂਦੇ ਆ ਉਹਦੇ ਬਾਰੇ ਗਲਤ ਪ੍ਰਚਾਰ ਕਰਦੇ ਆ ਇੱਕ ਗੱਲ ਸੁਣ ਲੋ ਜੇ ਕਿਸੇ ਨੇ ਰਿਪੋਰਟ ਬਣਾਉਂਦੀ ਡਾਕਟਰਾਂ ਨੂੰ ਧਮਕੀ ਦਿੱਤੀ ਡਾਕਟਰ ਮੇਰਾ ਨੰਬਰ ਨੋਟ ਕਰ ਲੈਣ 9501629710 ਭਾਵੇਂ ਡੀਜੀਪੀ ਆ ਜਾਏ ਭਾਵੇਂ ਮੁੱਖ ਮੰਤਰੀ ਆ ਜਾਏ ਤੇ ਭਾਵੇਂ ਮੋਦੀ ਆ ਜਾਏ ਨਹੀਂ ਦਵਾ ਸਕਦਾ ਇਹ ਸਚਾਈ ਨੂੰ ਮੋਦੀ ਕਹਿੰਦਾ ਬੇਟੀ ਪੜਾਓ ਬੇਟੀ ਬਚਾਓ ਉਹ ਮੋਦੀ ਹੀ ਪ੍ਰਧਾਨ ਮੰਤਰੀ ਦੇਖ ਦੇ ਇਹ ਖਰੇ ਜੂਐਨਓ ਦਾ ਜਨਰਲ ਸਖਤਰੀ ਤੈਨੂੰ ਗੱਲ ਪੁੱਛ ਲੈ ਕੰਜਰਾ ਕੀ ਹੁੰਦਿਆ ਜੇ ਤੇਰੀ ਆਪਣੀ ਬੇਟੀ ਹੁੰਦੀ ਫੇਰ ਤੂੰ ਕੀ ਕਰਦਾ ਇਹ ਖੋ ਸੁਣ ਲਓ ਜਿਹੜੇ ਕੰਜਰ ਹੁੰਦੇ ਉਹ ਨਹੀਂ ਤੇ ਇਹੋ ਜੇ ਕੰਮ ਕਰਾਉਂਦੇ ਆ ਜੋ ਸਾਲਿਆਂ ਦੇ ਖੂਨ ਜੀ ਇਹੋ ਜੇ ਕੰਡ ਹੁੰਦੇ ਆ ਵਿਦੇਸ਼ ਮੰਤਰੀ ਹੁਣ ਜਾਊਗੀ ਹੋਰ ਜਗ੍ਹਾ ਕੀ ਕਹੂਗੀ ਵੀ ਤੁਹਾਡੇ ਥਾਣਿਆਂ ਚ ਕੀ ਹੁੰਦਿਆ ਹੁਣ ਜੇ ਤੁਸੀਂ ਗੱਲ ਕਰਦੇ ਪਾਕਿਸਤਾਨ ਦੀ ਜਦੋਂ ਥਾਣਿਆਂ ਚ ਗੱਲ ਹੋ ਗਈ ਹੁਣ ਕੀ ਕਹਿਣਗੇ ਸਾਲਿਓਾ ਕੀ ਕਰਦੇ ਕੰਜਰਪੁਣਾ ਪਾਕਿਸਤਾਨ ਚ ਤੁਹਾਡੀ ਕੀ ਜਿਤ ਰਣਨੀ ਆ ਉਹਨੂੰ ਬਦਨਾਮ ਕਰਤਾ ਅੱਤਵਾਦੀ ਆ ਉਹ ਨਸ਼ੀਲੇ ਪਦਾਰਥ ਭੇਜਦਾ ਆ ਤੁਹਾਡੀ ਕੀ ਭੈਣ ਚ ਲੱਗੀ ਉਹ ਫੌਜ ਹੁਣ ਮੈਂ ਸਾਰੇ ਲਿਆਓ ਮੈਨੂੰ ਜਾਂਚ ਦਿਓ ਹਰ ਚੰਗੇ ਚੰਗੇ ਇਮਾਨਦਾਰ ਅਫਸਰ ਤੇ ਮੁਲਾਜ਼ਮ ਇਹੋ ਮੁਲਾਜ਼ਮ ਆ ਆਪਣੇ ਘੋਦੇ ਨਸ਼ੀਲੇ ਪਦਾਰਥ ਜੇ 20 ਕਿਲੋਮੀਟਰ ਜਿਹੜੀ ਆ ਬਾਰਡਰ ਸੁਰੱਖਿਅਤ ਕਰਤਾ ਸਿਰਫ ਇੱਕ ਅੱਧਾ ਕਿਲੋਮੀਟਰ ਦਾ ਬਾਰਡਰ ਨੂੰ ਢਿੱਲ ਪਾ ਦਿਓ ਉਥੋਂ ਲੰਘਿਆ ਨਸ਼ੀਲੇ ਪਦਾਰਥ ਕੀ ਫਾਇਦਾ ਜਨਰੇਟਰ ਦਾ ਕੀ ਫਾਇਦਾ ਇੰਨੀ ਗਾਰਡ ਦਾ ਕੀ ਫਾਇਦਾ ਇੰਨੀ ਉਥੇ ਮਸ਼ੀਨਰੀ ਲਾਉਣ ਦਾ ਕੀ ਫਾਇਦਾ ਇੰਨੇ ਉਥੇ ਕੈਮਰੇ ਲਾਉਣ ਦਾ ਕਿਉਂ ਸਾਲਿਓ ਪਹਿਲਾਂ ਆਪਣੇ ਚੋਰ ਤਾਂ ਸੰਭੋ ਕਿਉਂ ਗੋਲੀਬਾਰੀ ਹੋ ਜਾਏ ਕਿਉਂ ਨਸ਼ੀਲੇ ਪਿਰਾਸ ਲੰਘ ਜਾਣ ਕਿਉਂ ਮਿਲੀ ਭੁਗਤਣਾ ਸਭ ਕੁਝ ਹੁੰਦਾ ਤੁਸੀਂ ਕਲੀਨ ਚਿੱਟ ਕਿਉਂ ਦਿੱਤੀ ਕਿਉਂ ਸੈਂਟਰ ਨੇ ਕਲੀਨ ਚਿੱਟੀ ਦਿੱਤੀ ਉਹ ਐਸਪੀ ਨੂੰ ਉਹਨੂੰ ਲਾਓ ਡੀਜੀਪੀ ਮੁਰਕੇ ਸਮੇਸਾਨੀ ਨੂੰ ਮੁਰਕੇ ਫੇਰ ਆ ਸਾਰਾ ਬੇਅਦਬੀਆਂ ਦਾ ਮਾਅਬਲਾ ਨਿਕਲਿਆ ਆਊਗਾ ਸਾਰਾ ਕਲੀਅਰ ਨਿਕਲਿਆ ਆਊਗਾ ਅਲਰਟ ਕੀਤਾ ਹੀ ਨਹੀਂ ਕੀਤਾ ਹੀ ਨਾ ਮੁਰਕੇ ਇਹਨੂੰ ਹੱਤਬਾਦ ਹੱਤਬਾਦ ਕਹਦਾ ਹੱਤਬਾਦ ਕੋਈ ਸੌਕਨਾ